ਪਿਆਰੇ ਸਾਥੀਓ, shiv Kumar batalvi ਜੀ ਪੰਜਾਬੀ ਮਾਂ ਬੋਲੀ ਦੇ ਇੱਕ ਲਾਡਲੇ ਕਵੀ ਰਹੇ ਨੇ, ਲਾਡਲੇ ਸ਼ਾਇਰ ਨੇ, ਜਿਨ੍ਹਾਂ ਨੇ ਆਪਣੇ ਸਮੇਂ ਬਹੁਤ ਸ਼ੋਹਰਤ ਖੱਟੀ ਤੇ ਉਹਨਾਂ ਦੀਆਂ ਜਿਹੜੀਆਂ ਰਚਨਾਵਾਂ ਨੇ ਪੰਜਾਬੀਆਂ ਦੇ ਦਿਲਾਂ ਦੇ ਉੱਪਰ ਰਾਜ ਕੀਤਾ ਔਰ ਉਹਨਾਂ ਦੇ ਇਸ ਸੰਸਾਰ ਤੋਂ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਰਚਨਾਵਾਂ ਜਿਹੜੀਆਂ ਉਹ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰ ਰਹੀਆਂ। ਅੱਜ ਵੀ ਉਹਨਾਂ ਦੀਆਂ ਲਿਖੀਆਂ ਕਵਿਤਾਵਾਂ ਦੀਆਂ ਬਹੁਤ ਸਾਰੀਆਂ ਲਾਈਨਾਂ ਜਿਹੜੀਆਂ ਲੋਕੀ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਦੇ ਅਲੱਗ-ਅਲੱਗ ਪਲੇਟਫਾਰਮ ਦੇ ਉੱਪਰ ਜਿਹੜੀਆਂ ਉਹ ਪਾਉਂਦੇ ਰਹਿੰਦੇ ਆ ਤੇ ਬੜੀਆਂ ਚੰਗੀਆਂ ਲੱਗਦੀਆਂ ਸੁਣਨ ਨੂੰ। ਤੇ ਅੱਜ ਇੱਕ ਐਸੀ ਸ਼ਖਸੀਅਤ ਸਾਡੇ ਨਾਲ ਮੌਜੂਦ ਨੇ, ਪ੍ਰੋਫੈਸਰ ਪੀ.ਐਨ. ਮੈਨਨ, ਜਿਹੜੇ ਡੀਏਵੀ ਕਾਲਜ ਦੇ ਵਿੱਚ ਇੰਗਲਿਸ਼ ਦੇ ਪ੍ਰੋਫੈਸਰ ਰਹੇ ਨੇ ਤੇ ਇਸ ਟਾਈਮ ਰਿਟਾਇਰਡ ਨੇ ਔਰ ਇਹ ਸਾਡੇ ਨਾਲ ਮੌਜੂਦ ਨੇ ਤੇ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਔਰ ਇਹਨਾਂ ਨੇ ਸਮਾਂ ਜਿਹੜਾ ਸਾਨੂੰ ਦਿੱਤਾ। ਤੇ ਮੈਂ ਚਾਹੁੰਦਾ ਕਿ ਮੈਂ ਇਹਨਾਂ ਨਾਲ shiv Kumar batalvi ਜੀ ਬਾਰੇ ਗੱਲਾਂ ਕਰਾਂ ਤੇ ਮੈਂ ਨਾਲ ਇਹ ਵੀ ਚਾਹੁੰਦਾ ਕਿ ਮੈਂ ਇਸ ਚੀਜ਼ ਨੂੰ ਰਿਕਾਰਡ ਕਰਕੇ ਤੇ ਆਪ ਸਭ ਤੱਕ ਪਹੁੰਚਾਵਾਂ, ਤਾਂ ਕਿ ਆਪ ਸਭ ਦੇ ਵਿੱਚੋਂ ਜਿਹੜੇ ਲੋਕ shiv Kumar batalvi ਜੀ ਨੂੰ ਪਿਆਰ ਕਰਦੇ ਆ, ਉਹਨਾਂ ਦੀਆਂ ਰਚਨਾਵਾਂ ਨੂੰ ਪਿਆਰ ਕਰਦੇ ਆ, ਉਹਨਾਂ ਤੱਕ ਵੀ ਉਹਨਾਂ ਦੇ ਜੀਵਨ ਦੀਆਂ ਕੁਝ ਗੱਲਾਂ ਜਿਹੜੀਆਂ ਪਹੁੰਚ ਸਕਣ। ਕਿਉਂਕਿ ਸਰ ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਦੇ ਉਹ ਟੀਚਰ ਰਹੇ ਨੇ ਔਰ ਕਾਫੀ ਸਮਾਂ ਜਿਹੜਾ ਜ਼ਿੰਦਗੀ ਦੇ ਕਾਫੀ ਕੀਮਤੀ ਸਾਲ ਆ ਜਿਹੜੇ ਸਰ ਨੇ ਉਹਨਾਂ ਦੇ ਨਾਲ ਹੰਢਾਏ ਆ। ਬਟਾਲੇ ਤੋਂ ਅੰਮ੍ਰਿਤਸਰ ਆਉਂਦੇ ਜਾਂਦੇ ਰਹੇ ਨੇ, ਉਹਨਾਂ ਦੇ ਘਰ ਵੀ ਇਹ ਜਾਂਦੇ ਰਹੇ ਨੇ ਤੇ ਉਹ ਵੀ ਇਹਨਾਂ ਦੇ ਕੋਲ ਕਦੀ ਇਹਨਾਂ ਦੇ ਘਰ ਆਉਂਦੇ ਜਾਂਦੇ ਰਹੇ ਆ। ਸੋ ਇਸ ਕਰਕੇ ਇਹਨਾਂ ਕੋਲ shiv Kumar batalvi ਜੀ ਬਾਰੇ ਬਹੁਤ ਖਜ਼ਾਨਾ ਆ ਜਿਹੜਾ ਸੁਣਨ ਯੋਗ ਆ ਕਿ ਅਸੀਂ ਉਸ ਮਹਾਨ ਸ਼ਾਇਰ ਬਾਰੇ, ਉਸ ਪੰਜਾਬੀ ਦੇ ਉਸ ਲਾਡਲੇ ਜਿਹੜਾ ਸ਼ਾਇਰ ਬਾਰੇ ਜਿਹੜਾ ਉਹ ਗੱਲਾਂ ਬਾਤਾਂ ਕਰੀਏ ਕਿ ਉਹ ਕਿਵੇਂ, ਉਹਨਾਂ ਦਾ ਜਨਮ ਕਿੱਥੇ ਹੋਇਆ, ਕਿਵੇਂ ਕਿਵੇਂ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ ਔਰ ਕਿਸ ਤਰ੍ਹਾਂ ਦਾ ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਉਹ ਸਫ਼ਰ ਰਿਹਾ। ਸੋ ਮੈਂ ਜ਼ਿਆਦਾ ਜਿਹੜਾ ਉਹ ਲੰਬੇ ਵੱਲ ਨਾ ਕਰਦਾ ਹੋਇਆ ਮੈਂ ਪ੍ਰੋਫੈਸਰ ਸਾਹਿਬ ਨੂੰ ਬੇਨਤੀ ਕਰਦਾ ਕਿ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਕਿ ਉਹਨਾਂ ਨੇ ਸਾਡੇ ਲਈ ਟਾਈਮ ਕੱਢਿਆ ਤੇ ਆਪਣਾ ਕੀਮਤੀ ਵਿਚਾਰ ਜਿਹੜੇ ਉਹ ਸਾਡੇ ਨਾਲ ਉਹਨਾਂ ਨੇ ਸਾਂਝੇ ਕਰਨ ਲਈ ਹਾਮੀ ਭਰੀ ਆ। ਸਰ, ਤੁਹਾਡਾ ਬਹੁਤ ਬਹੁਤ ਸਾਡੇ ਚੈਨਲ ਦੇ ਉੱਪਰ ਸਵਾਗਤ ਹੈ। ਤੇ ਸਰ, ਦਰਸ਼ਕ ਬੜੀ ਉਤਸੁਕਤਾ ਨਾਲ ਇੰਤਜ਼ਾਰ ਕਰ ਰਹੇ ਨੇ, ਤੁਸੀਂ shiv Kumar batalvi ਜੀ ਬਾਰੇ ਕੋਈ ਸਾਨੂੰ ਗੱਲਾਂ ਦੱਸੋ ਕਿ ਉਹ ਤੁਹਾਨੂੰ ਜਦੋਂ ਤੁਹਾਡੇ ਸੰਪਰਕ ਚ ਆਏ ਤੇ ਉਹ ਤੁਹਾਡੇ ਸੰਪਰਕ ਚ ਕਿਵੇਂ ਆਏ ਤੇ ਅੱਗੇ ਤੁਹਾਡਾ ਉਹਨਾਂ ਨਾਲ ਕਿਵੇਂ ਕਿਵੇਂ ਸੰਬੰਧ ਰਿਹਾ, ਕਿਵੇਂ ਕਿਵੇਂ ਰਿਸ਼ਤਾ ਤੁਹਾਡਾ ਜਿਹੜਾ ਉਹ ਅੱਗੇ ਤੁਰਿਆ ਜੀ।
ਦੋਸਤੋ, ਨਮਸਕਾਰ। shiv Kumar batalvi ਨੂੰ ਕੁਝ ਕ੍ਰਿਟਿਕ ਪੰਜਾਬੀ ਦਾ ਕੀਟਸ ਕਹਿੰਦੇ ਨੇ। ਕੀਟਸ ਜਿਹੜਾ ਕਿ ਰੋਮਾਂਟਿਕ ਪੋਇਟ ਹੋਇਆ ਹੈ ਇੰਗਲਿਸ਼ ਦਾ।
ਜੀ।
ਕੀਟਸ ਦੀ ਜ਼ਿੰਦਗੀ ਵੀ ਬੜੀ ਥੋੜੀ ਸੀ।
ਜੀ।
ਔਰ ਉਹਨੇ ਓਨੀ ਥੋੜੀ ਜਿਹੀ ਜ਼ਿੰਦਗੀ 'ਚ ਇੰਨਾ ਕੁਝ ਲਿਖਤਾ ਜਿੰਨਾ ਜਿਹੜਾ ਲੋਕਾਂ ਨੇ ਕਈਆਂ ਸਾਲਾਂ 'ਚ ਨਹੀਂ ਲਿਖ ਸਕੇ।
ਜੀ।
shiv Kumar batalvi ਜੀ ਨਾਲ ਮੇਰਾ ਸੰਬੰਧ ਵੱਡੇ ਹੜ੍ਹਾਂ ਤੋਂ ਬਾਅਦ ਸ਼ੁਰੂ ਹੋਇਆ, 1955 ਦੇ ਕਰੀਬ, 55 ਤੋਂ 55 ਦੇ ਐਂਡ 'ਚ ਮੁਲਾਕਾਤ ਹੋਈ।
ਜੀ।
shiv Kumar Batalvi, Amarnath Suri headmaster ਸੀਗੇ। ਜੀ। ਤੇ ਤੀਜੇ ਹਰੀਹਰ ਪ੍ਰਸਾਦ ਸੀਗੇ। ਜੀ। ਤੇ ਚੌਥੇ ਮਿਸ ਰਾਜਕੁਮਾਰੀ ਗੁਪਤਾ ਜੀ। ਜੀ। ਇਹ ਚਾਰੇ ਜਾਣੇ ਬਟਾਲੇ ਤੋਂ ਗੱਡੀ ਤੇ ਜੈਂਤੀਪੁਰੇ ਆਉਂਦੇ ਹੁੰਦੇ ਸਨ। ਜੀ। ਜੈਂਤੀਪੁਰੇ ਉਹਨੀਂ ਦਿਨੀਂ ਪਬਲਿਕ ਹਾਈ ਸਕੂਲ ਪਾਖਰਪੁਰਾ ਸੀ।
ਅੱਛਾ ਜੀ।
ਉਸ ਸਕੂਲ 'ਚ shiv Kumar ਜੀ ਅੱਠਵੀਂ ਜਮਾਤ ਤੱਕ ਸਾਇੰਸ ਪੜ੍ਹਾਉਂਦੇ ਹੁੰਦੇ ਸੀਗੇ, ਪੰਜਾਬੀ ਨਹੀਂ, ਸਾਇੰਸ, ਜੀ। ਸਧਾਰਨ ਵਿਗਿਆਨ। ਜੀ। ਤੇ ਨੌਵੀਂ 10ਵੀਂ ਨੂੰ ਉਹ ਮੈਥਮੈਟਿਕਸ ਕਰਾਉਂਦੇ ਹੁੰਦੇ ਸਨ। ਇੱਕ ਮੇਰੇ ਕੋਲ ਅਜੇ ਵੀ ਉਹ ਕਿਤਾਬ ਸਾਂਭੀ ਪਈ ਹੈ, ਪਿੰਡ ਬਰਕਤ ਰਾਮ ਨਈਅਰ ਦਾ ਲਿਖਿਆ ਉਹ ਹਿਸਾਬ ਦੀ ਕਿਤਾਬ ਹੈ, ਗਣਿਤ ਦੀ। ਜੀ। ਉਹਦੇ ਤੇ ਸ਼ਿਵ ਦੇ 27/3/57 ਦੇ ਲਾਲ ਪੈਨਸਲ ਨਾਲ ਸਾਈਨ ਕੀਤੇ ਹੋਏ ਆ, ਸ਼ਾਇਦ ਮੇਰੇ ਦੋਸਤ gurlal Singh ਜੀ ਉਹ ਤੁਹਾਡੇ ਇਸ ਪੋਸਟ ਵਿੱਚ ਪਾ ਦੇਣ। ਜੀ। ਇਹ ਚਾਰ ਜਾਣੇ ਉੱਥੋਂ ਬਟਾਲਿਓਂ ਆਉਂਦੇ ਹੁੰਦੇ ਸੀ। ਸ਼ਾਇਦ ਚੌਂ ਵਿੱਚੋਂ ਤਿੰਨ ਜਿਹੜੇ ਇਕੱਠੇ ਸਾਲਵੇਸ਼ਨ ਸਕੂਲੇ ਪੜ੍ਹੇ ਸੀ ਬਟਾਲੇ, ਜਿੱਥੋਂ ਤੱਕ ਮੇਰਾ ਖਿਆਲ ਹੈ। ਜੀ। ਤੇ ਉਹਨੀਂ ਦਿਨੀਂ shiv Kumar ਜੀ ਦਾ ਨਵਾਂ ਨਵਾਂ ਗਾਣਾ ਰਿਕਾਰਡ ਹੋਇਆ ਸੀ, ਮੈਨੂੰ ਹੀਰੇ ਹੀਰੇ ਆਖੇ ਹਾਏ ਨੀ ਮੁੰਡਾ ਲੰਬੜਾਂ ਦਾ।
ਹਾਂਜੀ।
shiv Kumar ਜੀ ਉੱਥੋਂ ਸਟੇਸ਼ਨ ਤੋਂ ਮੇਰਾ ਪਿੰਡ ਪੌਣਾ ਕੁ ਕਿਲੋਮੀਟਰ ਹੈ ਤੇ ਅਕਸਰ ਪਿੰਡ ਵੀ ਆਉਂਦੇ ਸੀ। ਤੇ ਮੈਂ, ਭੂਆ ਤੇਜੋ ਇੱਕ ਹੁੰਦੀ ਸੀ ਦਾਣੇ ਭੁੰਨਣ ਵਾਲੀ।
ਅੱਛਾ ਜੀ।
ਮੇਰਾ ਖਿਆਲ ਹੈ ਕਿ ਪੀੜਾਂ ਦਾ ਪਰਾਗਾ ਵਿੱਚ ਥੋੜ੍ਹਾ ਜਿਹਾ ਆਈਡੀਆ ਭੂਆ ਤੇਜੋ ਦਾ ਵੀ ਆ। ਤੇਜ ਕੌਰ, ਭੂਆ ਤੇਜੋ ਅਸੀਂ ਉਹਨੂੰ ਕਹਿੰਦੇ ਹਾਂ।
ਹਾਂਜੀ।
ਤੇ ਬੜੇ ਅਸੀਂ, ਉਹ ਸਾਡੇ ਤੋਂ ਵੱਡੀ ਸੀ ਬਹੁਤ, ਤੇ ਅਸੀਂ ਬੜਾ ਉਹਦੀ ਭੱਠੀ ਤੇ ਬਹਿ ਕੇ ਤੇ ਦਾਣੇ ਦੂਣੇ ਭੁਨਾ ਕੇ, ਫੁੱਲੇ ਸ਼ੁੱਲੇ ਜੋ ਕੁਝ ਵੀ ਸੀਗੇ ਜਾਂ ਆਬੂ ਦਾਣੇ ਵੀ ਕਈ ਵਾਰੀ ਕਢਾ ਕੇ ਤੇ ਉਹ ਖਾਂਦੇ ਹੁੰਦੇ ਸਾਂ ਉੱਥੇ ਬੈਠ ਕੇ। ਜੀ। ਤੇ ਸ਼ਿਵ ਜੀ ਦੂਜੇ ਚੌਥੇ ਦਿਨ ਉਹ ਪਾਖਰਪੁਰੇ ਆ ਜਾਂਦੇ ਹੁੰਦੇ ਸੀ। ਜੀ। ਤੇ ਸ਼ਾਇਦ ਉਹ ਜਿਹੜਾ ਪੀੜਾਂ ਦਾ ਪਰਾਗਾ, ਉਹਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਲੁਕਮਾ ਹੈ, ਉਹ ਭੂਆ ਤੇਜੋ ਵਾਲਾ ਵੀ ਹੋ ਸਕਦਾ ਹੈ, ਪਾਖਰਪੁਰੇ ਦੀ ਗੱਲ ਕਰਨ ਡਿਆ। ਜੀ। ਸ਼ਿਵ ਜੀ ਪੰਜਵੀਂ, ਛੇਵੀਂ, ਸੱਤਵੀਂ ਤੇ ਅੱਠਵੀਂ ਤੱਕ ਸਾਇੰਸ ਪੜ੍ਹਾਉਂਦੇ ਸੀ। ਜੀ। ਸਾਇੰਸ। ਜੀ। ਉਹਨੀਂ ਦਿਨੀਂ ਇਹ ਕਾਦੀਆਂ ਕਾਲਜ ਤੋਂ ਆਏ ਸੀਗੇ, ਐਫ.ਏ. ਉਹਨੀਂ ਦਿਨੀਂ ਪੇਪਰ ਦਿੱਤੇ ਸੀ ਐਫ.ਏ. ਦੇ ਇਹਨਾਂ ਨੇ।
ਤੇ ایہہ 9ਵੀਂ 10ਵੀਂ ਨੂੰ ਮੈਥ ਪੜ੍ਹਾਉਂਦੇ سیگے ਤੇ جداں ਮੈਂ ਦੱسیا وی اوہ ਮੇਰੀ ਕਿਤਾਬ ਤੇ 23/7/57 ਦੇ ਮੇਰਾ ਖਿਆਲ ਹੈ ਸਾਈਨ shiv Kumar ਜੀ ਦੇ ਸਾਂਭੇ ਪਏ ਆ।
ਜੀ।
ਸਕੂਲ ਦਾ ਨਾਂ ਸੀ ਪਬਲਿਕ ਹਾਈ ਸਕੂਲ ਪਾਖਰਪੁਰਾ।
ਅੱਛਾ ਜੀ।
ਜਿਸ ਜਗ੍ਹਾ ਤੇ ਉਹ ਸਕੂਲ ਸੀ, ਉਹ ਇੱਕ ਕੋਠੀ ਸੀ।
ਅੱਛਾ ਜੀ।
ਤੇ ਉਹ ਨਹਿਰ ਦੀ ਕੋਠੀ ਸੀ ਕਿ ਕਿਹੜੀ ਸੀ, ਉਹਦੇ 12 ਕੁ ਕਮਰੇ ਸੀ, ਸਾਰੀਆਂ ਕਲਾਸਾਂ ਉਹਦੇ 'ਚ ਹੀ ਲੱਗਦੀਆਂ ਹੁੰਦੀਆਂ ਸਨ।
ਜੀ।
ਸਕੂਲ ਤੋਂ ਤਕਰੀਬਨ 50 ਗਜ ਤੇ ਇੱਕ ਅੰਬ ਦਾ ਦਰਖਤ ਹੁੰਦਾ ਸੀ।
ਜੀ।
ਉਹਦੇ ਲਾਗੇ ਇੱਕ ਗਰਾਊਂਡ ਵੀ ਹੁੰਦੀ ਸੀ।
ਜੀ।
ਤੇ ਪਰਲੇ ਪਾਸੇ ਉਹ ਜਿਹੜੇ ਢਾਏ ਆ, ਜਿੱਥੋਂ ਮਿੱਟੀ ਮੁੱਟੀ ਕੱਢ ਕੇ ਪਿੰਡਾਂ 'ਚ ਖੜਦੇ ਸੀ ਲੋਕ, ਜੀ। ਉਹ ਜਗ੍ਹਾ ਸੀ।
ਜੀ।
ਉੱਥੇ ਸ਼ਨਿੱਚਰਵਾਰ ਦੇ ਸ਼ਨਿੱਚਰਵਾਰ ਬਾਲ ਸਭਾ ਵਿੱਚ shiv Kumar ਜੀ ਅਕਸਰ ਕੋਈ ਨਾ ਕੋਈ ਕਵਿਤਾ ਇੱਕ ਅਸੀਂ ਜ਼ਬਰਦਸਤੀ ਜ਼ਿੱਦ ਕਰਕੇ ਉਹਨਾਂ ਕੋਲ ਸੁਣਦੇ ਹੁੰਦੇ ਸਾਂ।
ਹਾਂ ਜੀ। ਜੀ।
ਜਿਹੜੀ ਪਹਿਲੀ ਕਵਿਤਾ ਉਹਨਾਂ ਕੋਲੋਂ ਸੁਣੀ ਸੀ, ਉਹ ਇੰਜ ਹੈ ਕਿ ਦੂਰ ਅੱਜ ਪਿੰਡ ਦੀਆਂ ਡੰਡੀਆਂ ਤੇ ਖੜਾ ਖੜਾ ਮੰਦਰਾਂ ਦੇ ਕਲਸ ਤੇ ਮਨਾਰੇ ਪਿਆ ਵੇਖਦਾਂ।
ਜੀ। ਜੀ।
ਮੈਂ ਵੀ ਅੱਜ ਰਾਂਝੇ ਵਾਂਗੂੰ ਹੀਰ ਹੱਥੀਂ ਤੋਰ ਕੇ ਤੇ ਸੁੰਜੇ ਸੁੰਜੇ ਆਪਣੇ ਹਜ਼ਾਰੇ ਪਿਆ ਵੇਖਦਾਂ।
ਜੀ।
ਪੌਣਾਂ ਦੇ ਫਰਾਟੇ ਮੇਰੇ ਕੋਲੋਂ ਰੋਂਦੇ ਲੰਘ ਰਹੇ ਨੇ।
ਜੀ।
ਜਾਪਦੇ ਨੇ ਇੰਜ ਜਿਵੇਂ ਦਿੰਦੇ ਨੇ ਅਲਾਹੁਣੀਆਂ।
ਜੀ।
ਪਿੱਪਲੀ ਦਾ ਰੁੱਖ ਜਿਹਦੇ ਥੱਲੇ ਦੋਵੇਂ ਬੈਠਦੇ ਸਾਂ, ਉਹਦੀਆਂ ਅਯਾਲੀ ਕਿਸੇ ਛਾਂਗ ਲਈਆਂ ਟਾਹਣੀਆਂ।
ਜੀ। ਜੀ।
ਗੋਲਾ ਖਾਣ ਘੁੱਗੀਆਂ ਜੋ ਦੋ ਨਿੱਤ ਆਉਂਦੀਆਂ ਸੀ, ਉਹ ਵੀ ਅੱਜ ਸਾਰਾ ਦਿਨ ਆਈਆਂ ਨਹੀਂ ਨਿਮਾਣੀਆਂ।
ਜੀ।
ਧਰਤੀ ਦੀ ਹਿੱਕ ਤੇ ਰਮਾਈ ਮੇਰੇ ਦੁੱਖਾਂ ਧੂਣੀ।
ਜੀ।
ਅੱਗ ਅਸਮਾਨੀ ਲਾਈ ਹੌਕਿਆਂ ਨੇ ਹਾਣੀਆਂ।
ਜੀ।
ਇਹਦਾ ਉੱਕਾ ਦੁੱਖ ਨਹੀਂ ਕਿ ਅੱਜ ਤੂੰ ਪਰਾਇਆ ਹੋਇਓ।
ਜੀ।
ਦੁੱਖ ਹੈ ਕਿ ਤੈਨੂੰ ਮੈਨੂੰ ਕੌਡਾਂ ਨੇ ਪਿਆਰੀਆਂ।
ਜੀ।
ਦੁੱਖ ਹੈ ਸ਼ਿਕਾਰੀ ਕਿਸੇ ਮਹਿਲਾਂ ਓਹਲੇ ਬੈਠ ਕੇ ਤੇ ਚਾਂਦੀ ਦੀਆਂ ਗੋਲੀਆਂ ਨਿਸ਼ਾਨੇ ਬੰਨ੍ਹ ਮਾਰੀਆਂ। ਇਹ ਚਾਂਦੀ ਦੀ ਗੋਲੀਆਂ ਇਸ ਪੋਇਮ the title ਸੀਗਾ।
ਜੀ, ਜੀ।
ਉਸ ਤੋਂ ਬਾਅਦ ਸਨ 56, 57 ਤੇ 58 ਤੱਕ ਸ਼ਿਵ ਜੀ ਉੱਥੇ ਹੀ ਸੀਗੇ।
ਜੀ।
ਤੇ ਉਸ ਤੋਂ ਬਾਅਦ ਇਹ ਸਟੇਟ ਬੈਂਕ ਵਿੱਚ ਚਲੇ ਗਏ। ਸ਼ਾਇਦ ਇਹ 58 ਐਂਡ ਦੀ ਗੱਲ ਹੈ ਜਾਂ 59 ਦੇ ਸ਼ੁਰੂ ਦੀ ਗੱਲ ਹੈ।
ਜੀ।
ਔਰ ਇੰਨੀ ਦਿਨੀਂ ਇਹਨਾਂ ਦੀਆਂ ਕਿਤਾਬਾਂ ਛਪ ਚੁੱਕੀਆਂ ਸੀਗੀਆਂ ਜਿਹੜੀਆਂ ਸ਼ੁਰੂ ਵਾਲੀਆਂ।
ਜੀ।
ਹੁਣੇ ਜਿੰਨਿਆਂ ਦੇ ਵੀ ਨਾਂ ਮੈਨੂੰ ਯਾਦ ਆਉਣਗੇ, ਮੈਂ ਦੱਸ ਦਾਂਗਾ ਉਹਦੇ ਵਿੱਚ। ਜੀ। ਤੇ ਜਿੰਨੀ ਦਿਨੀਂ ایہہ ایتھے پڑھاؤندے ਹੁੰਦੇ ਸੀ, ਸ਼ਨਿੱਚਰਵਾਰ ਦੇ ਸ਼ਨਿੱਚਰਵਾਰ, ਜਿੱਦਾਂ ਪਹਿਲਾਂ ਮੈਂ ਦੱਸਿਆ, ਬਾਲ ਸਭਾ ਹੁੰਦੀ ਸੀ। ਜੀ। ਉਹਦੇ ਵਿੱਚ ਅਕਸਰ ایہناں کولوں اسیں کوئی نہ کوئی ਗੀਤ جیہڑا ہے اوہ سندے ساں، ایہناں دی رچنا جیہڑی اوہ سندے ساں۔ جی۔ تے کجھ بچیاں دیاں اوہ اتوں دی لنگھ جاندیاں سی کہ ایہہ کیہو جیہیاں گلاں کردے نیں، کیونکہ اوہ تے اپنے برہا بارے لکھدے سی۔ جی۔ اور جداں میں کہیا کہ شیو نوں اسیں پنجابی دا کیٹس وی کہندے آں۔ جی۔ اس توں بعد شیو جی بیرنگ کالج لاگے اک کوٹھی ہوندی سی، 2 کو سال اس کوٹھی چ وی رہے۔ جی۔ میں اوہنی دنیں شاید MA English کر رہیا ساں جدوں ایہہ کوٹھی چ اس چ رہندے سی۔ جی۔ تے میرے ناں دا ہی اک ہور لڑکا جیہدا ناں پریم کمار سی، اج کل امریکہ ہے۔ جی۔ اوہ وی ایہناں دے نال رہندا ہوندا سی اور اوہدیاں وی تن کو کتاباں اوہدیاں وی لکھیاں تے تن چار میریاں وی چھپیاں ہوئیاں نیں۔ جی۔ ناں فیر کسے ویلے دس دؤں گا، جنہاں چوں اک نذرایہ ددھ ہے جیہڑی پنجاب سمسیا تے سی۔ جی۔ اک آخر کد تک جیہڑی عورت تے زیادتیاں ہوندیاں نیں، اوہدے تے کہانیاں لکھیاں نیں۔ جی۔ تے نذرایہ ددھ تے اک چیساں کسیساں اونسیاں۔
جی۔ ایہہ تن تہاڈی میں پڑھی ہے سر، چیساں کسیساں اونسیاں سر۔
ہاں جی، ایہہ تن کتاباں میریاں وی چھپیاں ہوئیاں سی۔ جی۔ اس توں بعد شیو جی نال میری ملاقات ہوئی جنی دنیں شونکن میلے دی بن رہی سی۔ جی۔ ایہدا اک گانا جاچ مینوں آ گئی غم کھان دی، ਹੌਲੀ ਹੌਲੀ رو ਕੇ ਜੀ ਪਰਚਾਣ ਦੀ, ਚੰਗਾ ਹੋਇਆ ਤੂੰ ਪਰਾਈ ਹੋ ਗਈ ਓਂ, ਮੁੱਕ ਗਈ ਚਿੰਤਾ ਤੈਨੂੰ ਅਪਣਾਉਣ ਦੀ। ਮੇਰਾ ਖਿਆਲ ਹੈ ਬੀਕੋ ਫੈਕਟਰੀ 'ਚ ਇਹ ਗਾਣਾ ਸ਼ੂਟ ਹੋਇਆ ਸੀ। ਜੀ। ਸ਼ੌਂਕਣ ਮੇਲੇ ਦੀ ਦਾ। ਜੀ। ਤੇ ਅਲੀਵਾਲ ਦੀ ਨਹਿਰ ਤੇ, ਜੀ, ਘੋੜਿਆਂ ਦੀ ਤੇ اوہ ਟਾਂਗਿਆਂ ਦੀ ਦੌੜ ਦੀ ਸ਼ੂਟਿੰਗ ਹੋਈ ਸੀਗੀ। ਜੀ। اک ਗਾਣਾ ਸ਼ੂਟ ਹੋਇਆ ਸੀ। ਜੀ। ਜਿੱਥੇ جیہڑا ਸ਼ੁਰੂ ਹੁੰਦਾ ਕੁਕੜੂ ਕੜੂ, ਜੀ, ਦੁਰ ਫਿੱਟੇ ਮੂੰਹ।
ਅੱਛਾ ਜੀ।
تے ਸ਼ਿਵ ਜੀ ਦਾ اک ਫੇਵਰੇਟ ਮੁਹਾਵਰਾ, ਅਖੌਤ قسم ਦੀ ਚੀਜ਼ ਹੈ। ਜੀ। اوہ ਮਜ਼ਾਕ ਨਾਲ ਜਦੋਂ ਬਹੁਤ ਖੁਸ਼ ਹੁੰਦੇ ਸੀ, ਅੱਛਾ, ਤੇ اوہ ਬੜਾ ਹਾਸੇ ਨਾਲ ਕਹਿੰਦੇ ਹੁੰਦੇ ਸੀ, "ਭਾਈਏ ਦਾ ਰਾਜ।" ਜੀ। ਉਸ ਗਾਣੇ ਵਿੱਚ ਵੀ ਉਹਨਾਂ ਨੇ ਭਾਈਏ ਦਾ ਰਾਜ ਦਾ ਗਾਣਾ, اوہ ਲਫ਼ਜ਼ ਜਿਹੜੇ ਆ ਉਹ ਯੂਜ਼ ਕੀਤੇ ਆ।
ਅੱਛਾ, ਸੋ ਇਹ ਵੀਡੀਓ ਕਾਫੀ ਲੰਮੀ ਹੈ ਤੇ ਇਸ ਕਰਕੇ ਇਹਨੂੰ ਅਸੀਂ ਟੋਟਿਆਂ ਦੇ ਵਿੱਚ ਪਾ ਰਹੇ ਹਾਂ। ਅੱਜ ਅਸੀਂ ਪਹਿਲਾ ਟੋਟਾ ਆਪ ਜੀ ਦੀ ਨਜ਼ਰ ਕੀਤਾ ਹੈ ਤੇ ਅਸੀਂ ਇੱਕ ਦਿਨ ਬਾਅਦ ਜਿਹੜਾ ਇਹਦੀ ਅਗਲਾ ਜਿਹੜਾ ਪਾਰਟ ਆ ਵੀਡੀਓ ਦਾ, ਉਹ ਵੀ ਅਸੀਂ ਇਹਦੇ ਵਿੱਚ ਜਿਹੜਾ ਉਹ ਪਾਵਾਂਗੇ ਜੀ।